ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਡੋਨਾਲਡ Trump ਦੀ ਨਵੀਂ ਕੈਬਨਿਟ ਦਾ ਵਿਸਥਾਰ, ਚੰਡੀਗੜ੍ਹ ਦੀ ਹਰਮੀਤ ਢਿੱਲੋਂ ਨੂੰ ਕੈਬਨਿਟ 'ਚ ਕੀਤਾ ਗਿਆ ਸ਼ਾਮਿਲ। ਭਾਰਤੀਆਂ ਨੂੰ ਜਾਰੀ ਸਟੱਡੀ ਵੀਜ਼ਿਆਂ ਦੇ ਅੰਕੜੇ ਆਏ ਸਾਹਮਣੇ, ਅਮਰੀਕੀ ਵਿਦਿਆਰਥੀ ਵੀਜ਼ਾ 'ਚ ਅਠੱਤੀ ਫੀਸਦੀ ਦੀ ਗਿਰਾਵਟ। ਭਾਰਤ ਦੇ ਵਿੱਚ ਵੱਧ ਸਕਦਾ ਹੈ ਡੋਨਾਲਡ Trump ਦਾ ਕਾਰੋਬਾਰ, ਦਸ ਟਾਵਰ ਬਣਾਉਣ ਦੀ ਬਣਾਈ ਜਾ ਰਹੀ ਯੋਜਨਾ। ਹੁਣ ਖਬਰਾਂ ਵਿਸਥਾਰ ਦੇ ਨਾਲ। Trump ਦੀ ਨਵੀਂ ਕੈਬਨਿਟ ਦਾ ਦਿਨੋ-ਦਿਨ ਵਿਸਥਾਰ ਕੀਤਾ ਜਾ ਰਿਹਾ ਹੈ, ਕਿਉਂਕਿ ਅਗਲੇ ਸਾਲ ਵੀਹ ਜਨਵਰੀ ਨੂੰ ਡੋਨਾਲਡ Trump ਨੇ ਸਹੁੰ ਚੁੱਕਣੀ ਹੈ ਤੇ ਉਹਨਾਂ ਦੀ ਨਵੀਂ ਕੈਬਨਿਟ ਦੇ ਵਿੱਚ ਹੁਣ ਇੱਕ ਪੰਜਾਬਣ ਦੀ ਐਂਟਰੀ ਹੋ ਚੁੱਕੀ ਹੈ, ਪੰਜਾਬੀ ਚਿਹਰੇ ਦੀ ਸ਼ਮੂਲੀਅਤ ਹੋ ਚੁੱਕੀ ਹੈ। ਚੰਡੀਗੜ੍ਹ ਦੀ ਰਹਿਣ ਵਾਲੀ ਹਰਮੀਤ ਕੌਰ ਢਿੱਲੋਂ ਨੂੰ ਉੱਚ ਅਹੁਦੇ ਵਾਸਤੇ ਨਾਮਜ਼ਦ ਕੀਤਾ ਗਿਆ ਹੈ। ਡੋਨਾਲਡ Trump ਨੇ ਭਾਰਤੀ ਅਮਰੀਕੀ ਹਰਮੀਤ ਕੌਰ ਢਿੱਲੋਂ ਨੂੰ ਨਿਆਂ ਵਿਭਾਗ ਵਿੱਚ ਨਾਗਰਿਕ ਅਧਿਕਾਰਾਂ ਲਈ ਸਹਾਇਕ ਅਟਾਰਨੀ ਜਨਰਲ ਵਜੋਂ ਨਾਮਜ਼ਦ ਕੀਤਾ ਹੈ। Trump ਨੇ ਆਪਣੀ ਮਲਕੀਅਤ ਵਾਲੇ social media platform Truth Social ਤੇ ਘੋਸ਼ਣਾ ਕੀਤੀ ਕਿ ਮੈਂ ਹਰਮੀਤ ਕੌਰ ਢਿੱਲੋਂ ਨੂੰ ਅਮਰੀਕੀ ਨਿਆਂ ਵਿਭਾਗ ਵਿੱਚ ਨਾਗਰਿਕ ਅਧਿਕਾਰਾਂ ਲਈ ਸਹਾਇਕ ਅਟਾਰਨੀ ਜਨਰਲ ਵਜੋਂ ਨਾਮਜ਼ਦ ਕਰਕੇ ਖੁਸ਼ ਹਾਂ। ਆਪਣੇ ਪੂਰੇ ਕਰੀਅਰ ਦੌਰਾਨ ਹਰਮੀਤ ਨੇ ਸਾਡੀ ਨਾਗਰਿਕ ਅਧਿਕਾਰਾਂ ਦੀ ਰੱਖਿਆ ਲਈ ਲਗਾਤਾਰ ਆਵਾਜ਼ ਚੁੱਕੀ ਹੈ। ਨਿਆਂ ਵਿਭਾਗ ਵਿੱਚ ਆਪਣੀ ਨਵੀਂ ਭੂਮਿਕਾ ਵਿੱਚ ਹਰਮੀਤ ਸਾਡੇ ਸੰਵਿਧਾਨਿਕ ਅਧਿਕਾਰਾਂ ਦੀ ਅਣਥੱਕ ਰੱਖਿਅਕ ਹੋਵੇਗੀ ਅਤੇ ਸਾਡੇ ਨਾਗਰਿਕ ਅਧਿਕਾਰਾਂ ਅਤੇ ਚੋਣ ਕਾਨੂੰਨਾਂ ਨੂੰ ਨਿਰਪੱਖ ਅਤੇ ਜ਼ੋਰਦਾਰ ਢੰਗ ਨਾਲ ਲਾਗੂ ਕਰੇਗੀ। ਢਿੱਲੋਂ ਦੇਸ਼ ਦੇ ਚੋਟੀ ਦੇ ਚੋਣ ਵਕੀਲਾਂ ਦੇ ਵਿੱਚੋਂ ਇੱਕ ਹੈ, ਜੋ ਇਹ ਯਕੀਨੀ ਬਣਾਉਣ ਲਈ ਲੜ ਰਹੀ ਹੈ ਕਿ ਸਾਰਿਆਂ ਅਤੇ ਸਿਰਫ ਕਾਨੂੰਨੀ ਵੋਟਾਂ ਦੀ ਗਿਣਤੀ ਕੀਤੀ ਜਾਵੇ। ਹਰਮੀਤ ਡਾਰਟਮਾਊਥ ਕਾਲਜ ਅਤੇ University of Virginia Law School ਤੋਂ ਗ੍ਰੈਜੂਏਟ ਹੈ ਅਤੇ U S Fourth Circuit Court of Appeals ਵਿੱਚ ਕਲਰਕ ਹੈ। ਹਰਮੀਤ ਸਿੱਖ ਧਾਰਮਿਕ ਭਾਈਚਾਰੇ ਦੇ ਨਾਲ ਜੁੜੀ ਹੋਈ ਹੈ। ਢਿੱਲੋਂ ਨੇ ਇਸ ਸਾਲ ਜੁਲਾਈ ਵਿੱਚ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਵਿੱਚ ਅਰਦਾਸ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਨਸਲੀ ਹਮਲਿਆਂ ਦਾ ਸਾਹਮਣਾ ਕਰਨਾ ਪਿਆ ਸੀ। ਪਿਛਲੇ ਸਾਲ ਉਹ ਰਿਪਬਲਿਕਨ ਨੈਸ਼ਨਲ ਕਮੇਟੀ ਦੀ ਪ੍ਰਧਾਨਗੀ ਵਾਸਤੇ ਅਸਫਲ ਰਹੀ ਸੀ। ਚੰਡੀਗੜ੍ਹ 'ਚ ਜਨਮੀ ਚੁਰੰਜਾ ਸਾਲਾਂ ਢਿੱਲੋਂ ਬਚਪਨ 'ਚ ਆਪਣੇ ਮਾਤਾ-ਪਿਤਾ ਨਾਲ ਅਮਰੀਕਾ ਚਲੀ ਗਈ ਸੀ। ਦੋ ਹਜ਼ਾਰ ਸੋਲਾਂ ਵਿੱਚ ਉਹ ਕਲੀਵਲੈਂਡ ਵਿੱਚ ਜੀਓਪੀ ਸੰਮੇਲਨ ਦੇ ਮੰਚ ਤੇ ਆਉਣ ਵਾਲੀ ਪਹਿਲੀ ਭਾਰਤੀ ਅਮਰੀਕਨ ਮਹਿਲਾ ਸੀ। ਵੱਡੀ ਗਿਣਤੀ ਦੇ ਵਿੱਚ ਭਾਰਤੀ ਅਮਰੀਕਾ ਜਾ ਰਹੇ ਨੇ ਤੇ ਅਮਰੀਕਾ ਜਾ ਕੇ ਪੜ੍ਹਾਈ ਵੀ ਕਰ ਰਹੇ ਨੇ, ਪਰ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਵਿਖਾਇਆ ਗਿਆ ਹੈ ਕਿ ਭਾਰਤੀਆਂ ਨੂੰ ਜਾਰੀ ਕੀਤੇ ਜਾਣ ਵਾਲੇ ਅਮਰੀਕੀ ਵਿਦਿਆਰਥੀ ਵੀਜ਼ਾ ਯਾਨੀ ਕਿ Study Visa ਦੇ ਵਿੱਚ ਅਠੱਤੀ ਫੀਸਦੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਯਾਨੀ ਕਿ ਭਾਰਤੀਆਂ ਨੂੰ Study Visa ਦੇਣ ਦੇ ਵਿੱਚ ਕਟੌਤੀ ਹੋ ਰਹੀ ਹੈ। ਅਮਰੀਕਾ ਦੇ ਵਿੱਚ ਪੜ੍ਹਨ ਵਾਸਤੇ ਜਾਣ ਵਾਲੇ ਵਿਦਿਆਰਥੀਆਂ ਸੰਬੰਧੀ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਨੇ। ਅੰਕੜਿਆਂ ਮੁਤਾਬਿਕ ਅਮਰੀਕੀ ਸੰਸਥਾਵਾਂ ਵਿੱਚ ਪੜ੍ਹਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਭਾਰੀ ਗਿਰਾਵਟ ਆਈ ਹੈ।
ਕੋਵਿਡ ਤੋਂ ਬਾਅਦ ਇਹ ਸਭ ਤੋਂ ਵੱਡੀ ਗਿਰਾਵਟ ਹੈ। ਅਮਰੀਕੀ ਵਿਦੇਸ਼ ਵਿਭਾਗ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪਿਛਲੇ ਸਾਲ ਇਨ੍ਹਾਂ ਦਿਨਾਂ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਵਿੱਚ ਭਾਰਤੀਆਂ ਨੂੰ ਜਾਰੀ ਕੀਤੇ ਗਏ ਐਫ ਵਨ ਵਿਦਿਆਰਥੀ ਵੀਜ਼ਾ ਵਿੱਚ ਅਠੱਤੀ ਫੀਸਦੀ ਦੀ ਕਮੀ ਆਈ ਹੈ। ਇੰਡੀਅਨ ਐਕਸਪ੍ਰੈਸ ਨੇ ਕੌਂਸਲਰ ਮਾਮਲਿਆਂ ਦੇ ਬਿਊਰੋ ਦੀ ਵੈੱਬਸਾਈਟ ਤੇ ਉਪਲਬਧ ਗੈਰ ਪ੍ਰਵਾਸੀ ਵੀਜ਼ਾ ਰਿਪੋਰਟ ਦਾ ਵਿਸ਼ਲੇਸ਼ਣ ਕੀਤਾ ਹੈ, ਜੋ ਦਰਸਾਉਂਦਾ ਹੈ ਕਿ ਭਾਰਤੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਐਫ ਵਨ ਵੀਜ਼ੇ ਮਹਾਮਾਰੀ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ ਨੇ। ਇਸ ਸਾਲ ਜਨਵਰੀ ਤੋਂ ਸਤੰਬਰ ਤੱਕ ਚੌਂਹਠ ਹਜ਼ਾਰ ਅੱਠ ਵੀਜ਼ੇ ਜਾਰੀ ਕੀਤੇ ਗਏ ਨੇ, ਜਦਕਿ ਦੋ ਹਜ਼ਾਰ ਤੇਈ ਦੇ ਇਸੇ ਮਹੀਨਿਆਂ ਦੌਰਾਨ ਇੱਕ ਲੱਖ ਤਿੰਨ ਹਜ਼ਾਰ ਚਾਰ ਸੌ ਪਚਾਨਵੇਂ ਵੀਜ਼ੇ ਜਾਰੀ ਕੀਤੇ ਗਏ ਸੀ। ਅੰਕੜੇ ਦੱਸਦੇ ਨੇ ਕਿ ਦੋ ਹਜ਼ਾਰ ਇੱਕੀ ਵਿੱਚ ਪੈਂਹਠ ਹਜ਼ਾਰ ਦੋ ਸੌ ਪੈਂਤੀ ਵੀਜ਼ੇ ਜਾਰੀ ਕੀਤੇ ਗਏ ਸਨ ਅਤੇ ਦੋ ਹਜ਼ਾਰ ਬਾਈ ਵਿੱਚ ਤਰਾਨਵੇਂ ਹਜ਼ਾਰ ਇੱਕ ਸੌ ਇਕਿਆਸੀ ਵੀਜ਼ੇ ਜਾਰੀ ਕੀਤੇ ਗਏ ਸਨ। ਮਹਾਮਾਰੀ ਦੌਰਾਨ ਦੋ ਹਜ਼ਾਰ ਵੀਹ ਦੇ ਪਹਿਲੇ ਨੌਂ ਮਹੀਨਿਆਂ ਦੌਰਾਨ ਭਾਰਤੀਆਂ ਨੂੰ ਸਿਰਫ ਛਿਆਹਠ ਸੌ ਛਿਆਲੀ ਐਫ ਵਨ ਵੀਜ਼ਾ ਜਾਰੀ ਕੀਤੇ ਗਏ ਸਨ। ਇਹ ਗਿਰਾਵਟ ਸਿਰਫ ਭਾਰਤੀ ਵਿਦਿਆਰਥੀਆਂ ਤੱਕ ਸੀਮਿਤ ਨਹੀਂ, ਅਮਰੀਕਾ ਆਉਣ ਵਾਲੇ ਚੀਨੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਵੀ ਵੱਡੀ ਗਿਰਾਵਟ ਵੇਖੀ ਗਈ ਹੈ। ਦੋ ਹਜ਼ਾਰ ਚੌਵੀ ਦੇ ਮੁਕਾਬਲੇ ਚੀਨ ਦੇ ਵਿਦਿਆਰਥੀ ਅੱਠ ਫੀਸਦੀ ਘੱਟ ਪਹੁੰਚ ਗਏ ਨੇ। ਚੀਨੀ ਵਿਦਿਆਰਥੀਆਂ ਨੂੰ ਜਨਵਰੀ ਤੋਂ ਸਤੰਬਰ ਤੱਕ ਕੁੱਲ ਤਿਹੱਤਰ ਹਜ਼ਾਰ ਸੱਤ ਸੌ ਇਕਿਆਸੀ ਐਫ ਵਨ ਵੀਜ਼ਾ ਜਾਰੀ ਕੀਤੇ ਗਏ ਸਨ, ਜੋ ਪਿਛਲੇ ਸਾਲ ਅੱਸੀ ਹਜ਼ਾਰ ਛੇ ਸੌ ਤਿੰਨ ਤੋਂ ਘੱਟ ਸਨ, ਪਰ ਹਜੇ ਵੀ ਦੋ ਹਜ਼ਾਰ ਬਾਈ ਵਿੱਚ ਜਾਰੀ ਕੀਤੇ ਗਏ ਬਵੰਜਾ ਹਜ਼ਾਰ ਚੌਂਤੀ ਤੋਂ ਵੱਧ ਸਨ। ਐਫ ਵਨ ਵੀਜ਼ਾ ਅਮਰੀਕਾ ਦੇ ਵਿੱਚ ਵਿੱਦਿਅਕ ਸੰਸਥਾਵਾਂ 'ਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਲਈ ਇੱਕ ਗੈਰ ਪ੍ਰਵਾਸੀ ਸ਼੍ਰੇਣੀ ਹੈ, ਜਦਕਿ ਐਮ ਵਨ ਵੀਜ਼ਾ ਪੇਸ਼ੇਵਰ ਤੇ ਗੈਰ ਅਕਾਦਮਿਕ ਪ੍ਰੋਗਰਾਮਾਂ ਨੂੰ ਕਵਰ ਕਰਦਾ ਹੈ। ਇੰਡੀਅਨ ਐਕਸਪ੍ਰੈਸ ਦਾ ਵਿਸ਼ਲੇਸ਼ਣ ਐਫ ਵਨ ਵੀਜ਼ਾ ਤੇ ਕੇਂਦਰਿਤ ਹੈ, ਜੋ ਕਿ ਸਾਲਾਨਾ ਅਮਰੀਕੀ ਵੀਜ਼ਿਆਂ ਦਾ ਨੱਬੇ ਪ੍ਰਤੀਸ਼ਤ ਤੋਂ ਵੱਧ ਹੈ। ਵਿਦੇਸ਼ੀ ਸਿੱਖਿਆ ਸਲਾਹਕਾਰਾਂ ਨੇ ਇਸ ਸਾਲ ਐਫ ਵਨ ਵੀਜ਼ਾ ਜਾਰੀ ਕਰਨ ਵਿੱਚ ਕਮੀ ਦੇ ਕਾਰਨਾਂ ਬਾਰੇ ਗੱਲ ਕੀਤੀ ਹੈ। ਵਿਦਿਆਰਥੀਆਂ ਨੂੰ ਦਰਪੇਸ਼ ਸਮੱਸਿਆਵਾਂ ਨੂੰ ਵੀ ਇਸ ਦਾ ਇੱਕ ਅਹਿਮ ਕਾਰਨ ਦੱਸਿਆ ਗਿਆ ਹੈ। ਲੰਮੇ ਇੰਤਜ਼ਾਰ ਦੇ ਸਮੇਂ ਅਤੇ ਵੀਜ਼ਾ ਸੰਬੰਧੀ ਚੁਣੌਤੀਆਂ ਬਾਰੇ ਵਿਦਿਆਰਥੀਆਂ ਦੀਆਂ ਚਿੰਤਾਵਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਰੀਚ ਆਈਵੀ ਡਾਟ ਕਾਮ ਦੀ ਸੀ ਈ ਓ ਵਿਭਾ ਕਾਗੀ ਨੇ ਕਿਹਾ ਹੈ ਕਿ ਅਮਰੀਕਾ ਹਜੇ ਵੀ ਵਿਦਿਆਰਥੀਆਂ ਲਈ ਤਰਜੀਹੀ ਮੰਜ਼ਿਲ ਹੈ, ਪਰ ਜ਼ਿਆਦਾਤਰ ਵਿਦਿਆਰਥੀ ਆਪਣੇ ਵਿਕਲਪਾਂ ਨੂੰ ਖੁੱਲ੍ਹਾ ਰੱਖਣ ਲਈ ਕੈਨੇਡਾ, ਯੂਕੇ ਤੇ ਜਰਮਨੀ ਵਰਗੇ ਆਪਸ਼ਨਸ ਨੂੰ ਵੇਖ ਰਹੇ ਨੇ।
ਭਾਰਤ ਦੇ ਵਿੱਚ ਡੋਨਾਲਡ Trump ਕਾਰੋਬਾਰ ਵਧਾਉਣ ਦੇ ਉੱਤੇ ਵਿਚਾਰ ਚਰਚਾ ਕਰ ਰਹੇ ਨੇ। ਡੋਨਾਲਡ Trump ਨੇ ਮੁੜ ਰਾਸ਼ਟਰਪਤੀ ਚੁਣੇ ਜਾਣ ਦੇ ਨਾਲ ਭਾਰਤ ਦੇ ਵਿੱਚ ਉਹਨਾਂ ਦੇ ਵਪਾਰਕ ਹਿੱਤਾਂ ਤੇ ਮੁੜ ਧਿਆਨ ਕੇਂਦਰਿਤ ਹੋ ਗਿਆ ਹੈ। Trump ਆਰਗੇਨਾਈਜੇਸ਼ਨ ਭਾਰਤ ਦੇ ਵਿੱਚ ਦਸ ਟਾਵਰ ਬਣਾਉਣ ਦੀ ਯੋਜਨਾ ਬਣਾ ਰਹੀ ਹੈ ਤੇ ਇਹ ਹਿੱਤਾਂ ਦੇ ਸੰਭਾਵੀ ਟਕਰਾਅ ਦੇ ਵੱਲ ਇਸ਼ਾਰਾ ਕਰਦਾ ਹੈ।
Trump ਦੇ ਪਹਿਲੇ ਕਾਰਜਕਾਲ ਦੌਰਾਨ ਕਿਸੇ ਅਮਰੀਕੀ ਰਾਸ਼ਟਰਪਤੀ ਲਈ ਵਿਦੇਸ਼ਾਂ ਵਿੱਚ ਇੰਨਾ ਵੱਡਾ ਕਾਰੋਬਾਰੀ ਸਾਮਰਾਜ ਹੋਣ ਬਾਰੇ ਸਾਰੇ ਅਣਜਾਣ ਸਨ।
ਦੂਜੇ ਕਾਰਜਕਾਲ 'ਚ ਵੀ ਉਮੀਦ ਕੀਤੀ ਜਾ ਰਹੀ ਹੈ ਕਿ Trump ਆਰਗੇਨਾਈਜੇਸ਼ਨ ਦੇ ਕਾਰੋਬਾਰ 'ਤੇ ਜ਼ਿਆਦਾ ਰੋਕ ਨਹੀਂ ਲੱਗੇਗੀ। ਭਾਰਤ ਵਿੱਚ Trump ਟਾਵਰਜ਼ ਦੀ ਵਧਦੀ ਗਿਣਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ Trump ਦੇ ਚੰਗੇ ਸੰਬੰਧਾਂ ਦੇ ਕਾਰਨ ਮੰਨੀ ਜਾ ਰਹੀ ਹੈ। ਜਦੋਂ ਡੋਨਾਲਡ Trump ਪਹਿਲੀ ਵਾਰ ਰਾਸ਼ਟਰਪਤੀ ਅਹੁਦੇ ਲਈ ਚੋਣ ਲੜ ਰਹੇ ਸਨ ਤਾਂ ਭਾਰਤ ਵਿੱਚ Trump ਬ੍ਰਾਂਡ ਦੀਆਂ ਦੋ ਇਮਾਰਤਾਂ ਬਣ ਗਈਆਂ ਸਨ, ਇੱਕ ਮੁੰਬਈ ਵਿੱਚ ਤੇ ਦੂਜੀ ਪੁਣੇ ਵਿੱਚ। ਦੋ ਹਜ਼ਾਰ ਸੋਲਾਂ ਵਿੱਚ ਆਪਣੀ ਜਿੱਤ ਤੋਂ ਪਹਿਲਾਂ Trump ਸੰਗਠਨ ਨੇ ਦੋ ਹੋਰ ਵੱਡੇ ਸ਼ਹਿਰਾਂ ਵਿੱਚ ਸੌਦੇ ਕਰਕੇ ਭਾਰਤ ਵਿੱਚ ਆਪਣੇ ਕਾਰੋਬਾਰ ਦਾ ਵਿਸਥਾਰ ਕੀਤਾ ਹੈ। ਨਵੰਬਰ ਵਿੱਚ Trump ਦੀ ਜਿੱਤ ਤੋਂ ਅਗਲੇ ਦਿਨ ਇੱਕ ਭਾਰਤੀ ਡਿਵੈਲਪਰ ਨੇ ਸਥਾਨਕ ਮੀਡੀਆ ਨੂੰ ਅੱਧੀ ਦਰਜਨ ਨਵੇਂ ਸੌਦਿਆਂ ਬਾਰੇ ਦੱਸਿਆ। ਹੋਰ ਸੌਦਿਆਂ ਦੀ ਤਰ੍ਹਾਂ ਭਾਰਤੀ ਕੰਪਨੀਆਂ ਜ਼ਮੀਨ ਖਰੀਦਦੀਆਂ ਨੇ, ਉੱਚੀਆਂ ਇਮਾਰਤਾਂ ਬਣਾਉਂਦੀਆਂ ਨੇ, ਇਕਾਈਆਂ ਵੇਚਦੀਆਂ ਨੇ ਤੇ Trump ਦੇ ਨਾਮ ਦੀ ਵਰਤੋਂ ਕਰਨ ਲਈ ਫੀਸ ਅਦਾ ਕਰਦੀਆਂ ਨੇ। ਇਹ ਸੌਦੇ ਭਾਰਤ ਨੂੰ Trump ਆਰਗੇਨਾਈਜੇਸ਼ਨ ਦੀਆਂ ਨਜ਼ਰਾਂ ਵਿੱਚ ਹੋਰ ਵੀ ਪ੍ਰਮੁੱਖਤਾ ਪ੍ਰਦਾਨ ਕਰ ਰਹੇ ਨੇ। ਹਾਲਾਂਕਿ ਇਸ ਕਾਰਨ ਹਿੱਤਾਂ ਦੇ ਟਕਰਾਅ ਦਾ ਵੀ ਮੁੱਦਾ ਧਿਆਨ ਦੇ ਵਿੱਚ ਆ ਗਿਆ ਹੈ। Trump ਦੇ ਪਹਿਲੇ ਕਾਰਜਕਾਲ ਦੌਰਾਨ ਕਿਸੇ ਅਮਰੀਕੀ ਰਾਸ਼ਟਰਪਤੀ ਲਈ ਵਿਦੇਸ਼ਾਂ ਵਿੱਚ ਇੰਨੇ ਵਿਆਪਕ ਵਪਾਰਕ ਹਿੱਤਾਂ ਦਾ ਹੋਣਾ ਬੇਮਿਸਾਲ ਸੀ। ਅਮਰੀਕਾ Trump ਪਰਿਵਾਰ ਦੇ ਰੀਅਲ ਅਸਟੇਟ ਕਾਰੋਬਾਰ ਦਾ ਕੇਂਦਰ ਹੈ। ਫਿਲੀਪੀਨਜ਼, ਤੁਰਕੀਏ ਅਤੇ ਉਰੂਗਵੇ ਵਿੱਚ ਇੱਕ-ਇੱਕ Trump ਟਾਵਰ ਹੈ। ਕੰਪਨੀ ਨੇ Trump ਟਾਵਰ ਨੂੰ ਸਾਊਦੀ ਅਰਬ ਅਤੇ ਸੰਯੁਕਤ ਅਰਬ ਅਮੀਰਾਤ ਵਿੱਚ ਲਿਆਉਣ ਲਈ ਸੌਦਿਆਂ 'ਤੇ ਦਸਤਖਤ ਕੀਤੇ ਨੇ। ਪਰ ਭਾਰਤ ਵੱਖਰਾ ਹੈ। Trump ਕੰਪਨੀ ਦੇ ਵਪਾਰਕ ਭਾਈਵਾਲ ਆਉਣ ਵਾਲੇ ਸਾਲਾਂ ਵਿੱਚ ਇੱਥੇ Trump ਬ੍ਰਾਂਡ ਵਾਲੀਆਂ ਇਮਾਰਤਾਂ ਦੀ ਕੁੱਲ ਸੰਖਿਆ ਦਸ ਤੱਕ ਲਿਆਉਣ ਦੀ ਯੋਜਨਾ ਬਣਾ ਰਹੇ ਨੇ। ਭਾਰਤ ਦੀ ਅਰਥ ਵਿਵਸਥਾ ਦੋ ਹਜ਼ਾਰ ਪੱਚੀ ਵਿੱਚ ਜਾਪਾਨ ਨੂੰ ਪਛਾੜ ਕੇ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਦੀ ਉਮੀਦ ਦੇ ਵਿੱਚ ਹੈ। ਦੇਸ਼ ਦਾ ਉੱਚ ਵਰਗ ਦਾ ਖਪਤਕਾਰ ਵਰਗ ਲਗਾਤਾਰ ਅਮੀਰ ਹੁੰਦਾ ਜਾ ਰਿਹਾ ਹੈ, ਜਦਕਿ ਇੱਕ ਇਸ਼ਾਰੀਆ ਚਾਰ ਅਰਬ ਦੀ ਆਬਾਦੀ ਦਾ ਵੱਡਾ ਹਿੱਸਾ ਸਥਿਰ ਆਮਦਨ ਨਾਲ ਜੂਝ ਰਿਹਾ ਹੈ। ਚੁਣੇ ਗਏ ਰਾਸ਼ਟਰਪਤੀ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਲੰਮੇ ਸਮੇਂ ਤੋਂ ਦੋਸਤਾਨਾ ਸਿਆਸੀ ਗੱਠਜੋੜ ਰਿਹਾ ਹੈ। Trump ਦੇ ਉਹਨਾਂ ਦੇ ਸਮਰਥਨ ਨੇ ਕੰਪਨੀ ਦੇ ਬ੍ਰਾਂਡ ਨੂੰ ਮਜ਼ਬੂਤ ਕਰਨ ਵਿੱਚ ਮਦਦ ਕੀਤੀ ਹੈ, ਅਜਿਹਾ ਭਾਰਤੀ ਰੀਅਲ ਅਸਟੇਟ ਮਾਹਰਾਂ ਦਾ ਕਹਿਣਾ ਹੈ। ਭਾਰਤ ਦੇ ਸਭ ਤੋਂ ਵੱਡੇ ਪ੍ਰਾਪਰਟੀ ਸਲਾਹਕਾਰਾਂ ਵਿੱਚੋਂ ਇੱਕ ਐਨਰੋਕ ਦੇ ਸੰਸਥਾਪਕ ਅਤੇ ਚੇਅਰਮੈਨ ਅਨੁਜ ਪੁਰੀ ਨੇ ਕਿਹਾ ਹੈ ਕਿ ਭਾਰਤ ਦੇ ਬਹੁਤ ਸਾਰੇ ਅਮੀਰ ਲੋਕ ਜੋ ਸਟਾਕ ਮਾਰਕੀਟ ਰਿਟਰਨ ਤੋਂ ਅਮੀਰ ਹੋਏ ਨੇ, ਉਹਨਾਂ ਨੇ ਪਾਇਆ ਹੈ ਕਿ ਉਹ ਸਿਰਫ ਬਚਾਉਣ ਦੀ ਬਜਾਏ ਜ਼ਿੰਦਗੀ ਦਾ ਆਨੰਦ ਲੈਣਾ ਚਾਹੁੰਦੇ ਨੇ। Trump ਆਰਗੇਨਾਈਜੇਸ਼ਨ ਦੇ ਨਾਲ ਕੰਮ ਕਰਨ ਵਾਲੀ ਮੁੰਬਈ ਸਥਿਤ ਕੰਪਨੀ ਟ੍ਰਿਬੇਕਾ ਡਿਵੈਲਪਰਸ ਦੇ ਸੰਸਥਾਪਕ ਕਲਪੇਸ਼ ਮਹਿਤਾ ਨੇ ਨਵੰਬਰ 'ਚ ਕਿਹਾ ਸੀ ਕਿ Trump ਟਾਵਰ ਦੱਖਣੀ ਸ਼ਹਿਰਾਂ ਹੈਦਰਾਬਾਦ ਅਤੇ ਬੈਂਗਲੁਰੂ ਅਤੇ ਮੁੰਬਈ, ਪੁਣੇ ਤੇ ਨਵੀਂ ਦਿੱਲੀ ਦੇ ਬਾਹਰਵਾਰ ਬਣਾਏ ਜਾਣਗੇ। ਮੁੰਬਈ ਅਤੇ ਪੁਣੇ ਵਿੱਚ ਦੋ ਪੂਰੀ ਤਰ੍ਹਾਂ ਨਾਲ ਬਣੀਆਂ Trump ਟਾਵਰ ਇਮਾਰਤਾਂ ਤੋਂ ਇਲਾਵਾ Trump ਬ੍ਰਾਂਡ ਵਾਲੀਆਂ ਹੋਰ ਇਮਾਰਤਾਂ ਉਸਾਰੀ ਦੇ ਵੱਖ-ਵੱਖ ਪੜਾਵਾਂ ਦੇ ਵਿੱਚ ਨੇ।
ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ।
ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਛੇ ਸੌ ਅਠੱਤੀ ਯੂ ਐਸ ਡਾਲਰ ਤੇ ਬਰਕਰਾਰ ਹੈ। ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਸੱਤ ਸੌ ਅੱਸੀ ਅਮਰੀਕਨ ਡਾਲਰ ਤੇ ਬਰਕਰਾਰ ਹੈ। ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਅੱਠ ਸੌ ਤੀਹ ਯੂ ਐਸ ਡਾਲਰ ਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਚੁਰੰਜਾ ਹਜ਼ਾਰ ਛਿਆਲੀ ਰੁਪਈਏ, ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਛਿਆਹਠ ਹਜ਼ਾਰ ਪਚੱਤਰ ਰੁਪਈਏ, ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਸੱਤਰ ਹਜ਼ਾਰ ਤਿੰਨ ਸੌ ਦਸ ਰੁਪਈਏ।
ਜ਼ਿਕਰ ਕਰਦੇ ਹਾਂ ਯੂ ਐਸ ਡਾਲਰ ਦਾ, ਅੱਜ ਇੱਕ ਯੂ ਐਸ ਡਾਲਰ ਦੀ ਕੀਮਤ ਚੁਰਾਸੀ ਭਾਰਤੀ ਰੁਪਏ ਤੇ ਅਠਾਸੀ ਭਾਰਤੀ ਪੈਸੇ ਦੇ ਬਰਾਬਰ ਹੋ ਗਈ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।